ਕਿਉਂਕਿ ਉਹ ਉਸ ਦਿਨ ਜਿਹੜੀਆਂ ਗੱਲਾਂ ਹੋਈਆਂ ਸੀ, ਜਿਵੇਂ ਜੋਗਿੰਦਰ ਨੇ ਮੈਨੂੰ ਦੱਸੀਆਂ ਸੀ ਵੀ ਉਹ ਰੋਟੀ ਲੈ ਕੇ ਗਿਆ ਤਾਂ ਉਹਨੂੰ ਕਹਿੰਦੇ ਵੀ ਮਤਲਬ ਵੀ ਬੱਬੀ, ਬੱਬੀ ਕਹਿੰਦੇ ਹੁੰਦੇ ਸੀ ਅਮਰਜੋਤ ਨੂੰ, ਵੀ ਬੱਬੀ ਉੱਠ ਵੀ ਪ੍ਰਸ਼ਾਦਾ ਛਕੀਏ। ਤਾਂ ਉਹ ਕਹਿੰਦੇ ਵੀ ਮੇਰੀ ਤਬੀਅਤ ਠੀਕ ਨਹੀਂ, ਵੀ ਤੁਸੀਂ ਛਕ ਲਓ। ਕਹਿੰਦੇ ਨਹੀਂ, ਇਕੱਠੇ ਹੀ ਛਕਾਂਗੇ। ਉਹਨੂੰ ਕਹਿੰਦੇ ਯਾਰ ਦਾਲ ਠੰਡੀ ਲੈ ਆਇਆ ਤਾਂ ਖਾਲਸਾ, ਮਜ਼ਾਕ ਜਿਹਾ ਕਰਕੇ ਵੀ ਮੈਂ ਤਾਂ ਰੋਟੀ ਗਰਮ ਖਾਂਦਾ ਹੁੰਦਾ। ਉਹ ਕਹਿੰਦੇ ਜੀ ਮੈਂ ਲੈ ਆਇਆ। ਜਦੋਂ ਮੁੜਨ ਲੱਗੇ ਕਹਿੰਦੇ ਗੁੱਸਾ ਮੰਨ ਗਿਆ ਭਰਾ, ਕਹਿੰਦਾ ਮੈਂ ਤਾਂ ਮਜ਼ਾਕ ਕਰਦਾ ਸੀ, ਕਹਿੰਦਾ ਗੁਰੂ ਘਰ ਦਾ ਪ੍ਰਸ਼ਾਦਾ ਹੈ, ਫੇਰ ਖਬਰਾਂ ਕਦੋਂ ਖਾਣਾ ਹੈ। ਜਾਣੀ ਇਹ ਗੱਲਾਂ ਮੂੰਹ ਚੋਂ ਕੁਦਰਤੀ ਨਿਕਲੀਆਂ ਉਸ ਦਿਨ, ਨਹੀਂ ਤਾਂ ਆਮ ਕਰਕੇ ਉਹ ਬਾਹਰ ਰੋਟੀ ਨਹੀਂ ਸੀ ਖਾਂਦੇ, ਘਰੋਂ ਲੈ ਕੇ ਜਾਂਦੇ ਹੁੰਦੇ ਸੀਗੇ। ਉਹ ਜ਼ਿੰਦਗੀ ਦਾ ਆਖਰੀ ਦਿਨ ਜਿਹੜਾ ਕਿ ਡੱਬਾ ਉਹਨਾਂ ਦੀ ਕਾਰ ਦੇ ਵਿੱਚ ਹੀ ਰਹਿ ਗਿਆ, ਜਿਹੜਾ ਕਿ ਘਰੋਂ ਉਹ ਲੈ ਕੇ ਗਏ ਸੀਗੇ, ਉਹ ਲਾ ਮਨਹੂਸ ਦਿਨ ਵੀ ਕਹਿ ਲਾ ਵੀ ਉਹ ਡੱਬਾ ਰਹਿ ਗਿਆ, ਪਰ ਗੁਰੂ ਘਰ ਦਾ ਪ੍ਰਸ਼ਾਦਾ ਉਹਨਾਂ ਦੀ ਕਿਸਮਤ ਦੇ ਵਿੱਚ ਲਿਖਿਆ ਸੀ, ਕਿਉਂਕਿ ਗੁਰੂ ਘਰ ਉਹਨਾਂ ਦੇ ਘਰੇ ਅਖੰਡ ਪਾਠ ਪ੍ਰਕਾਸ਼ ਸੀਗਾ ਜਿੱਥੇ ਹਾਦਸਾ ਵਾਪਰਿਆ ਵਿਆਹ ਦੀ ਖੁਸ਼ੀ ਦੇ ਵਿੱਚ। ਉਹ ਗੁਰੂ ਘਰ ਦਾ ਲੰਗਰ ਖਾ ਕੇ ਜਿਹੜੇ ਨੇ ਸਟੇਜ ਬੰਨੀ ਮਤਲਬ ਉੱਥੋਂ ਚੁਬਾਰੇ 'ਚ ਉਤਰੇ ਨੇ ਔਰ ਜਾ ਕੇ ਜਿਵੇਂ ਜਿਵੇਂ ਵੀ ਇਹ ਗੱਡੀ 'ਚ ਉਤਰਦੇ ਨੇ ਤਾਂ ਫਾਇਰਿੰਗ ਹੁੰਦੀ ਹੈ। ਔਰ ਹੂਬਹੂ ਜਦੋਂ ਸੀਨ ਤੁਸੀਂ ਸੱਚ ਜਾਣਿਓ ਮੈਡਮ, ਜਦੋਂ ਅਸੀਂ ਫਿਲਮ ਦੇ ਵਿੱਚ ਦੇਖਿਆ, ਸਾਰੇ ਪਰਿਵਾਰ ਨੇ ਕਿ ਈਵਨ ਕਿ ਜਿੰਨਾ ਵੀ ਥੀਏਟਰ ਦੇ ਵਿੱਚ ਲੋਕ ਮੌਜੂਦ ਸੀਗੇ ਸੈਂਕੜੋਂ ਉੱਥੇ, ਸ਼ਾਂਤ ਮਤਲਬ ਇਸ ਤਰ੍ਹਾਂ ਦਾ ਸਨਾਟਾ ਪਸਰ ਗਿਆ ਵੀ ਐਂ ਹੋਇਆ ਸੀ ਇਸ ਇਨਸਾਨ ਦੇ ਨਾਲ, ਵੀ ਸਿਰਫ ਕੁਝ ਲੋਕਾਂ ਨੇ ਆਪਦੇ ਮਤਲਬ ਕਿ ਸਵਾਰਥ ਕਰਕੇ ਵੀ ਇਹਨਾਂ ਨੂੰ ਇੰਨੀ ਵੱਡੀ ਸਜ਼ਾ ਦਿੱਤੀ। ਇੱਕ ਇਨਸਾਨ, ਇੱਕ ਜੋੜੀ ਲੋਕਾਂ ਦੇ ਮਨੋਰੰਜਨ ਦੇ ਲਈ ਅੱਗ ਦੇ ਵਿੱਚ ਫਿਰ ਰਹੀ ਸੀਗੀ, ਕਿਉਂਕਿ ਬਾਕੀ ਤਾਂ ਲੋਕ ਘਰਾਂ 'ਚ ਬੈਠ ਗਏ ਸੀਗੇ। ਪਰ ਹਾਂਜੀ, ਮਤਲਬ ਕੰਮ ਬਦਲ ਲਏ ਸੀ ਕਈਆਂ ਨੇ, ਕਈ ਇੱਧਰ ਉੱਧਰ ਖੁੱਸ ਗਏ। ਇਹ ਵੀ ਮੈਡਮ ਅਗਰ ਚਾਹੁੰਦੇ ਤਾਂ ਇਹ ਇਹਨਾਂ ਤੋਂ ਤਾਂ ਵੀਜ਼ਾ ਠਾਹ ਦਿੰਦੇ ਸੀ ਹਰੇਕ ਕੰਟਰੀ ਉਸ ਵੇਲੇ। ਉਸ ਵੇਲੇ ਇਹਨੂੰ ਕਿਸਮਤ ਕਹਾਂਗੇ ਆਪਾਂ। ਮਤਲਬ ਇੱਕ ਬਾਹਰੋਂ ਉਸ ਵੇਲੇ ਦੇ ਪ੍ਰਮੋਟਰ ਆਏ ਸੀਗੇ ਕੰਗ, ਉਹਨਾਂ ਨੂੰ ਕੰਗ ਪ੍ਰਮੋਟਰ ਕਹਿੰਦੇ ਸੀਗੇ। ਉਹਨਾਂ ਨੇ ਇਹਨਾਂ ਨੂੰ ਇੰਗਲੈਂਡ ਲੈ ਕੇ ਜਾਣਾ ਸੀਗਾ। ਉਹ ਇਹਨਾਂ ਦੇ ਮਿੰਨਤਾਂ ਵੀ ਕਰਦੇ ਰਹੇ ਵੀ Chamkila ਜੀ, ਵੀ ਆਪਾਂ ਬਾਹਰ ਜਾਣਾ ਇੰਗਲੈਂਡ। ਇਹਨਾਂ ਨੇ ਡਾਇਰੀ ਮੂਹਰੇ ਧਰਤੀ, ਕਹਿੰਦੇ ਕੰਗ ਸਾਹਿਬ ਵੀ ਮੈਂ ਇਹਨਾਂ ਲੋਕਾਂ ਦਾ ਕੀ ਕਰੂੰਗਾ, ਵੀ ਨਹੀਂ ਵੀ ਮੈਨੂੰ ਜਵਾਬ ਦੇਣਾ ਔਖਾ ਹੋ ਜਾਊਗਾ, ਵੀ ਆਪਾਂ ਐਂ ਕਰਦੇ ਹਾਂ ਵਿਸਾਖੀ ਤੇ ਚੱਲਾਂਗੇ। ਨਾ ਮੁੜ ਕੇ ਉਹ ਅਪ੍ਰੈਲ ਆਈ, ਨਾ ਉਹ ਵਿਸਾਖੀ ਆਈ, ਮਤਲਬ ਸਾਰਾ ਕੁਝ ਉੱਥੇ ਦਾ ਉੱਥੇ ਰਹਿ ਗਿਆ।